ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ Intraday ਟ੍ਰੇਡਿੰਗ ਦੇ ਬਾਰੇ। Intraday ਟ੍ਰੇਡਿੰਗ ਬਾਰੇ ਚਾਰ ਪ੍ਰਕਾਰ ਦੇ ਵੀਰਾਂ ਭੈਣਾਂ ਦੇ ਕਾਮਨ ਸਵਾਲ ਹੁੰਦੇ ਆ। ਸਭ ਤੋਂ ਪਹਿਲਾ ਸਵਾਲ ਆ, ਸਟਾਕ ਸਿਲੈਕਸ਼ਨ ਕਿਵੇਂ ਕਰਨਾ ਹੈ, ਸਟਾਕ ਕਿਵੇਂ ਚੁਣਨੇ, ਕੰਪਨੀਆਂ ਕਿਵੇਂ ਚੁਣਨੀਆਂ, ਕਿ ਕੱਲ੍ਹ ਨੂੰ ਕਿਹੜੇ ਸਟਾਕਸ ਦੇ ਵਿੱਚ ਆਪਾਂ ਕਿਹੜੀਆਂ ਕੰਪਨੀਆਂ ਦੇ ਵਿੱਚ Intraday ਕਰਨੀ, ਉਹ ਕੰਪਨੀਆਂ ਕਿਵੇਂ ਚੁਣਨੀਆਂ, ਪਹਿਲਾ ਸਵਾਲ। ਦੂਜਾ ਸਵਾਲ ਹੁੰਦਾ, ਕਾਮਨ ਸਵਾਲ ਦੂਜਾ ਜਿਹੜਾ ਹੁੰਦਾ ਉਹ ਹੁੰਦਾ ਆ ਕਿ Intraday ਵਾਸਤੇ ਸਭ ਤੋਂ ਵਧੀਆ ਬੈਸਟ ਸਟ੍ਰੈਟਜੀ, ਬੈਸਟ ਤਰੀਕਾ ਕਿਹੜਾ ਆ। ਤੀਜਾ ਸਵਾਲ ਹੁੰਦਾ ਕਿ ਬੈਸਟ ਟਾਈਮ ਫਰੇਮ ਕਿਹੜਾ ਹੈ Intraday ਵਾਸਤੇ, ਉਹ ਦੱਸੋ। ਚੌਥਾ ਸਵਾਲ ਹੁੰਦਾ ਸਟਾਪ ਲਾਸ ਕਿੰਨਾ ਰੱਖਣਾ ਤੇ ਟਾਰਗੇਟ ਟਾਰਗੇਟ ਕਿੰਨਾ ਲੈਣਾ ਚਾਹੀਦਾ। ਸੋ ਇਹਨਾਂ ਚਾਰਾਂ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦਵਾਂਗੇ। ਵੈਸੇ ਤਾਂ ਦੇਖੋ ਇਹਨਾਂ ਚਾਰਾਂ ਚੀਜ਼ਾਂ ਬਾਰੇ ਅਲੱਗ-ਅਲੱਗ ਵੀਡੀਓਸ ਪਾਈਆਂ ਹੋਈਆਂ ਪਹਿਲੋਂ, ਇੱਕ ਵਾਰ ਨਹੀਂ, ਦੋ ਦੋ ਵਾਰ, ਤਿੰਨ ਤਿੰਨ ਵਾਰ ਪਾਈਆਂ ਹੋਈਆਂ, ਬਟ ਫਿਰ ਵੀ ਵੀਰਾਂ ਭੈਣਾਂ ਦੇ ਜਿਹੜੇ ਕਾਮਨ ਸਵਾਲ ਰਹਿੰਦੇ ਆ, ਸੋ ਉਹਨਾਂ ਦੇ ਵਿੱਚੋਂ ਮੈਂ ਇੱਕ ਚਾਰ ਕਾਮਨ ਸਵਾਲ ਚੁਣੇ ਆ ਤੇ ਇਹਨਾਂ ਚਾਰਾਂ ਸਵਾਲਾਂ ਦੇ ਜਵਾਬ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇ ਦਾਂਗੇ, ਜਿਹਦੇ ਵਾਸਤੇ ਤੁਹਾਨੂੰ ਅਲੱਗ-ਅਲੱਗ ਵੀਡੀਓ ਨਹੀਂ ਦੇਖਣੀਆਂ ਪੈਣਗੇ, ਇੱਕੇ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਚਾਰਾਂ ਸਵਾਲਾਂ ਦੇ ਜਵਾਬ ਮਿਲ ਜਾਣਗੇ। ਸੋ ਸਭ ਤੋਂ ਪਹਿਲੀ ਗੱਲ, ਸਟਾਕ ਸਿਲੈਕਸ਼ਨ ਕਿਵੇਂ ਕਰਨਾ। ਹੁਣ ਦੇਖੋ ਇੱਧਰ ਨਾ ਇੱਕ ਲਿਸਟ ਬਣੀ ਹੋਈ ਹੈ Intraday, ਤੇ ਇੱਥੇ ਕੀ ਲਿਖਿਆ, ਐਂਡ ਲਿਸਟ ਲਿਖਿਆ। ਹੁਣ ਇਸ ਲਿਸਟ ਦੇ ਵਿੱਚ ਪੰਜ ਸਟਾਕਸ ਆ ਤੇ ਹਰ ਦਿਨ WhatsApp channel ਤੇ ਮੈਂ ਇਹਨਾਂ ਸਟਾਕਸ ਬਾਰੇ ਹੀ ਤੁਹਾਨੂੰ ਸਪੋਰਟ ਰੈਜ਼ਿਸਟੈਂਸ ਦੇਣਾ ਹੈ, ਇਹਨਾਂ ਬਾਰੇ ਹੀ। ਸੋ ਇਸੇ ਤਰ੍ਹਾਂ ਤੁਸੀਂ ਵੀ ਨਿਫਟੀ ਪੰਜਾਹ ਦੇ ਵਿੱਚ ਪੰਜਾਹ ਕੰਪਨੀਆਂ ਹੁੰਦੀਆਂ ਤੇ ਉਹਨਾਂ ਪੰਜਾਹ ਕੰਪਨੀਆਂ ਦੇ ਵਿੱਚੋਂ ਜਿਹੜੀਆਂ ਵੀ ਤੁਹਾਡੀਆਂ ਫੇਵਰਟ ਪੰਜ ਕੰਪਨੀਆਂ ਹੈ ਉਹਨਾਂ ਦੀ ਇੱਕ ਲਿਸਟ ਬਣਾ ਲਓ, ਉਹਨਾਂ ਦੀ ਲਿਸਟ ਬਣਾ ਲਓ। ਰੋਜ਼ ਸਟਾਕ ਸਿਲੈਕਟ ਕਰਨ ਦੀ ਲੋੜ ਨਹੀਂਗੀ, ਪੰਜ ਕੰਪਨੀਆਂ ਦੀ ਘੱਟੋ ਘੱਟ ਇੱਕ ਲਿਸਟ ਬਣਾ ਲਓ ਤੇ ਉਹਨਾਂ ਪੰਜ ਕੰਪਨੀਆਂ ਦੇ ਵਿੱਚ ਹੀ Intraday ਟ੍ਰੇਡਿੰਗ ਹਰ ਇੱਕ ਦਿਨ ਕਰੋ, ਠੀਕ ਹੈ। ਸੋ ਇਹ ਹੋ ਗਿਆ ਤੁਹਾਡਾ ਸਟਾਕ ਸਿਲੈਕਸ਼ਨ, ਕੇਵਲ ਇੱਕ ਵਾਰ, ਰੋਜ਼ ਕਰਨ ਦੀ ਲੋੜ ਨਹੀਂਗੀ। ਮੈਂ ਇਸੇ ਤਰ੍ਹਾਂ ਕਰਦਾ, ਪੰਜ ਕੰਪਨੀਆਂ ਦੀ ਲਿਸਟ ਬਣਾਈ ਆ ਤੇ ਇਹਨਾਂ ਕੰਪਨੀਆਂ ਦੇ ਵਿੱਚ ਹੀ ਮੈਂ ਟ੍ਰੇਡ ਕਰਦਾ। ਪੰਜਾਂ ਦੇ ਵਿੱਚੋਂ ਕਿਸੇ ਨਾ ਕਿਸੇ ਕੰਪਨੀ ਦੇ ਵਿੱਚ ਕੋਈ ਵਧੀਆ ਪੈਟਰਨ ਬਣ ਜਾਂਦਾ ਹੈ ਤੇ ਉਹਦੇ ਵਿੱਚ ਆਪਾਂ ਟ੍ਰੇਡ ਕਰ ਲਈਦੀ ਹੈ, ਹਰ ਇੱਕ ਦਿਨ ਇੱਕ ਹੀ ਟ੍ਰੇਡ ਕਰੀਦੀ ਆ। ਸੋ ਸਟਾਕ ਸਿਲੈਕਸ਼ਨ ਬਾਰੇ ਤੁਹਾਨੂੰ ਦੱਸਤਾ ਕਿ ਨਿਫਟੀ ਪੰਜਾਹ ਦੇ ਵਿੱਚ ਪੰਜਾਹ ਕੰਪਨੀਆਂ, ਉਹਨਾਂ ਦੇ ਵਿੱਚੋਂ ਜਿਹੜੀਆਂ ਵੀ ਤੁਹਾਨੂੰ ਵਧੀਆ ਪੰਜ ਕੰਪਨੀਆਂ ਲੱਗਦੀਆਂ ਉਹਨਾਂ ਦੀ ਇੱਕ ਲਿਸਟ ਬਣਾ ਲਓ ਤੇ ਉਹਨਾਂ ਦੇ ਵਿੱਚ ਹੀ ਰੋਜ਼ Intraday ਟ੍ਰੇਡਿੰਗ ਕਰੋ। ਦੂਜਾ ਸਵਾਲ ਸਟ੍ਰੈਟਜੀ ਬਾਰੇ ਕਿ ਸਭ ਤੋਂ ਵਧੀਆ ਸਟ੍ਰੈਟਜੀ ਕਿਹੜੀ ਹੈ। ਤੁਸੀਂ ਦੇਖੋ ਅਕਸਰ ਨੋਟ ਕੀਤਾ ਹੋਣਾ ਹੈ ਕਿ ਮੈਂ ਹਮੇਸ਼ਾ ਜਦੋਂ ਵੀ Intraday ਦੇ ਵਿੱਚ ਟ੍ਰੇਡਿੰਗ ਕਰਦਾ, ਜ਼ਿਆਦਾਤਰ ਜਿਹੜੀ ਸਟ੍ਰੈਟਜੀ ਇਸਤੇਮਾਲ ਕਰਦਾ W pattern ਉੱਤੇ ਵਾਸਤੇ, ਬਾਏ ਵਾਸਤੇ, ਤੇ M pattern sell ਵਾਸਤੇ। ਸੋ ਜੇ ਤੁਸੀਂ ਦੇਖੋ ਪੰਜ ਸਟਾਕਸ ਦੀ ਲਿਸਟ ਬਣਾਈ ਆ ਤੇ ਪੰਦਰਾਂ ਮਿੰਟ ਦਾ ਟਾਈਮ ਫਰੇਮ ਇਸਤੇਮਾਲ ਕਰਕੇ, ਪੰਦਰਾਂ ਮਿੰਟ ਦਾ ਟਾਈਮ ਫਰੇਮ ਇਸਤੇਮਾਲ ਕਰਨਾ, ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਪੰਜਾਂ ਸਟਾਕਸ ਦੇ ਵਿੱਚ ਤੁਸੀਂ ਦੇਖਦੇ ਰਹੋ, ਜਿਹਦੇ ਵਿੱਚ W pattern ਬਣਦਾ ਉਹਦੇ ਵਿੱਚ ਤੁਸੀਂ ਬਾਏ ਕਰ ਸਕਦੇ ਜੋ, ਜਿਹਦੇ ਵਿੱਚ M pattern ਬਣਦਾ, ਉਹਦੇ ਵਿੱਚ ਤੁਸੀਂ ਸੈੱਲ ਕਰ ਸਕਦੇ ਜੋ, ਸਿੰਪਲ। ਬਸ W pattern ਤੇ M pattern, ਸਿਰਫ ਇਹ ਦੋ ਤਰੀਕੇ, ਇਹਨਾਂ ਤੇ ਧਿਆਨ ਰੱਖੋ। ਹੋਰ ਜ਼ਿਆਦਾ ਤਰੀਕੇ ਲੱਭਣ ਦੀ ਲੋੜ ਨਹੀਂ ਕਿ ਕੇਵਲ ਇਹਨਾਂ ਦੋ ਤਰੀਕਿਆਂ ਤੇ ਫੋਕਸ ਕਰੋ। ਪੰਜ ਸਟਾਕ ਹੈ ਤੁਹਾਡੇ ਕੋਲ, ਪੰਦਰਾਂ ਮਿੰਟ ਦਾ ਟਾਈਮ ਫਰੇਮ ਕਰ ਲਓ ਤੇ ਪੰਦਰਾਂ ਮਿੰਟ ਦਾ ਟਾਈਮ ਫਰੇਮ ਕਰਕੇ ਉਸ ਤੋਂ ਬਾਅਦ ਤੁਸੀਂ ਦੇਖਦੇ ਰਹੋ, ਜਿਹਦੇ ਵਿੱਚ ਵੀ ਜਿਹੜੇ ਸਟਾਕ ਦੇ ਵਿੱਚ ਵੀ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ W pattern ਜਾਂ ਫਿਰ M pattern ਬਣਦਾ, ਉਹਦੇ ਵਿੱਚ ਤੁਸੀਂ ਟ੍ਰੇਡ ਕਰ ਸਕਦੇ ਜੋ। ਤੇ ਉਸ ਤੋਂ ਬਾਅਦ ਆ ਗਿਆ time frame. Best time frame ਕਿਹੜਾ ਹੈ? ਮੈਂ ਟਾਈਮ ਫਰੇਮ ਇਸਤੇਮਾਲ ਕਰਦਾ ਪੰਦਰਾਂ ਮਿੰਟ ਦਾ। ਤੇ ਜਿਵੇਂ ਤੁਹਾਨੂੰ ਦੱਸਿਆ W pattern ਬਾਰੇ, M pattern ਬਾਰੇ, ਇਹਦੇ ਵਿੱਚ ਵੀ ਤੁਹਾਨੂੰ ਦੱਸਿਆ ਕਿ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ W pattern ਤੇ M pattern ਤੁਸੀਂ ਦੇਖਣਾ। ਸੋ ਪੰਦਰਾਂ ਮਿੰਟ ਦਾ ਟਾਈਮ ਫਰੇਮ ਇਸਤੇਮਾਲ ਕਰੋ, ਪੰਦਰਾਂ ਮਿੰਟ ਦਾ ਟਾਈਮ ਫਰੇਮ ਬੈਸਟ ਆ। ਇਹਦੇ ਵਿੱਚ ਦੇਖੋ, ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਸਭ ਤੋਂ ਪਹਿਲੀ ਗੱਲ ਇਹ ਕਿ ਜਦੋਂ ਵੀ ਕੋਈ ਪੈਟਰਨ ਬਣਦਾ, ਉਹਦੇ ਵਿੱਚ ਪ੍ਰੋਫਿਟ ਹੋਣ ਦੇ ਚਾਂਸ ਬਹੁਤ ਜ਼ਿਆਦਾ। ਪਹਿਲੀ ਗੱਲ, ਪਹਿਲਾ ਫਾਇਦਾ। ਦੂਜਾ ਫਾਇਦਾ ਇਹ ਆ ਕਿ ਜੇ ਤੁਸੀਂ ਦੇਖੋ ਪੰਜ ਕੰਪਨੀਆਂ ਦੇਖਣੀਆਂ ਬਾਰ-ਬਾਰ, ਕਦੇ ਕੋਈ ਕੰਪਨੀ, ਕਦੇ ਕੋਈ ਕੰਪਨੀ, ਸੋ ਪੰਜ ਕੰਪਨੀਆਂ ਜੇ ਦੇਖਣੀਆਂ ਤੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਦਾ ਉਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ, ਕਿਉਂਕਿ ਪੰਦਰਾਂ ਮਿੰਟ ਦੇ ਵਿੱਚ ਇੱਕ ਕੈਂਡਲ ਬਣ ਡਿਆ। ਸੋ ਉਹਦੇ ਵਿੱਚ ਤੁਸੀਂ ਆਰਾਮ ਦੇ ਨਾਲ ਪੰਜ ਕੰਪਨੀਆਂ ਨੂੰ ਦੇਖ ਸਕਦੇ ਜੋ ਕਿ ਕਿਹਦੇ ਵਿੱਚ W pattern ਬਣ ਡਿਆ, ਕਿਹਦੇ ਵਿੱਚ M pattern ਬਣ ਡਿਆ। ਜੇ ਪੰਜ ਮਿੰਟ ਦਾ ਇਸਤੇਮਾਲ ਕਰੋਗੇ, ਫਿਰ ਟਾਈਮ ਛੋਟਾ ਰਹੂਗਾ, ਟਾਈਮ ਘੱਟ ਰਹੂਗਾ, ਸੋ ਫਿਰ ਚੰਗੀ ਤਰ੍ਹਾਂ ਤੁਸੀਂ ਫੋਕਸ ਕਰਕੇ ਚੰਗੀ ਤਰ੍ਹਾਂ ਡਿਸੀਜਨ ਨਹੀਂ ਲੈ ਸਕਦੇ। ਸੋ ਇਸ ਕਰਕੇ ਟਾਈਮ ਫਰੇਮ ਯੂਜ਼ ਕਰਨਾ ਪੰਦਰਾਂ ਮਿੰਟ ਦਾ, ਇੱਕ ਐਕੂਰੇਸੀ ਜ਼ਿਆਦਾ, ਦੂਜੀ ਗੱਲ ਇਹ ਕਿ ਤੁਹਾਨੂੰ ਸੋਚਣ ਸਮਝਣ ਦਾ ਟਾਈਮ ਜ਼ਿਆਦਾ ਮਿਲ ਜਾਂਦਾ ਇਹਦੇ ਵਿੱਚ। ਉਸ ਤੋਂ ਬਾਅਦ ਨੰਬਰ ਚਾਰ, ਸਟਾਪ ਲਾਸ ਤੇ ਟਾਰਗੇਟ। ਦੇਖੋ, ਸਟਾਪ ਲਾਸ ਦੀ ਆਪਾਂ ਗੱਲ ਕਰਦੇ ਹਾਂ। ਜਦੋਂ ਦੇਖੋ W pattern ਬਣਦਾ, W pattern ਦਾ ਜਿਹੜਾ ਸਵਿੰਗ ਲੋ ਹੁੰਦਾ, ਇੱਥੇ ਸਟਾਪ ਲਾਸ ਹੁੰਦਾ। ਇਹਦੇ ਵਿੱਚ ਦੇਖੋ ਵੱਡਾ ਵੀ ਹੋ ਸਕਦਾ, ਛੋਟਾ ਵੀ ਹੋ ਸਕਦਾ, ਪਰ ਜਿੱਥੇ ਦੇਖੋ ਇਹਦਾ ਸਵਿੰਗ ਲੋ ਬਣਦਾ, ਉੱਥੇ ਆਪਾਂ ਇਹਦਾ ਸਟਾਪ ਲਾਸ ਰੱਖਣਾ ਹੁੰਦਾ। ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ M pattern ਦੀ, ਜਿਵੇਂ ਕਿ ਦੇਖੋ ਇੱਥੇ ਬਣਿਆ, ਸੋ M pattern ਦਾ ਜਿਹੜਾ ਦੇਖੋ ਆਹ ਹਾਈ ਹੁੰਦਾ, ਇਹ ਸਟਾਪ ਲਾਸ ਹੁੰਦਾ। ਤੇ ਟਾਰਗੇਟ ਦੀ ਜੇ ਆਪਾਂ ਗੱਲ ਕਰੀਏ, ਜਿੰਨਾ ਦੇਖੋ ਆਪਣਾ ਸਟਾਪ ਲਾਸ ਬਣਦਾ ਹੈ, ਜਿੰਨਾ ਸਟਾਪ ਲਾਸ ਬਣਦਾ, ਜਿੰਨੇ ਪੁਆਇੰਟਾਂ ਦਾ, ਜਿੰਨੇ ਰੁਪਈਆਂ ਦਾ, ਉਸ ਤੋਂ ਡਬਲ ਤੁਸੀਂ ਪ੍ਰੋਫਿਟ ਲੈਣਾ। ਸਿੰਪਲ ਇੱਕ ਟੂ ਦਾ ਰੇਸ਼ੋ ਲੈਣਾ। ਜਿੰਨਾ ਸਟਾਪ ਲਾਸ ਬਣਦਾ, ਉਸ ਤੋਂ ਡਬਲ ਤੁਸੀਂ ਪ੍ਰੋਫਿਟ ਲੈਣਾ। ਸੋ ਇਹ ਆ ਸਟਾਪ ਲਾਸ ਦੇ ਮੁਕਾਬਲੇ ਡਬਲ ਪ੍ਰੋਫਿਟ ਲੈਣਾ। ਸੋ ਇਹ ਆਪਣੇ ਹੋ ਗਏ ਚਾਰਾਂ ਸਵਾਲਾਂ ਦੇ ਜਵਾਬ, ਤੁਹਾਨੂੰ ਆਪਾਂ ਕਲੀਅਰ ਕਰਤੇ। ਤੇ ਜੇ ਹੋਰ ਵੀ ਤੁਹਾਡਾ ਕੋਈ ਸਵਾਲ ਹੈਗਾ Intraday ਬਾਰੇ, ਸੋ ਤੁਸੀਂ ਕਮੈਂਟ ਕਰਕੇ ਵੀਡੀਓ ਦੇ ਥੱਲੇ ਦੱਸ ਸਕਦੇ ਜੋ। ਤੇ ਫਿਲਹਾਲ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।